ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਟਰੰਪ ਦੇ ਟੈਰਿਫ ਦਾ ਭਾਰਤ ਤੇ ਅਸਰ, ਕਈ ਕੱਪੜਾ ਕੰਪਨੀਆਂ ਨੇ ਕੱਪੜਾ ਬਣਾਉਣਾ ਕੀਤਾ ਬੰਦ। ਤਾਮਿਲਨਾਡੂ ਤੇ ਤਿਰੂਪੁਰ ਵਿੱਚ ਅਮਰੀਕਾ ਨੂੰ ਨਿਰਯਾਤ ਕਰਨ ਵਾਲੇ ਕਈ ਕੱਪੜਾ ਨਿਰਮਾਤਾ ਨੇ ਉਤਪਾਦਨ ਬੰਦ ਕਰ ਦਿੱਤਾ ਹੈ ਅਤੇ ਕਈ ਹੋਰ ਕੰਪਨੀਆਂ ਆਪਣੇ ਵਿਕਲਪਾਂ 'ਤੇ ਵਿਚਾਰ ਕਰ ਰਹੀਆਂ ਹਨ। ਉਦਯੋਗ ਪ੍ਰਤੀਨਿਧੀਆਂ ਨੇ ਸ਼ਨੀਵਾਰ ਨੂੰ ਇਹ ਜਾਣਕਾਰੀ ਦਿੱਤੀ। ਉਦਯੋਗਿਕ ਪ੍ਰਤੀਨਿਧੀਆਂ ਨੇ ਕਿਹਾ ਕਿ ਅਮਰੀਕੀ ਖਰੀਦਦਾਰਾਂ ਦੇ ਫੈਸਲੇ ਅਨੁਸਾਰ ਆਦੇਸ਼ਾਂ ਦੀ ਪਾਲਣਾ ਨੂੰ ਰੋਕ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਵੱਲੋਂ ਭਾਰਤ ਤੇ 50% ਡਿਊਟੀ ਲਗਾਉਣ ਤੋਂ ਬਾਅਦ ਅਮਰੀਕਾ ਨੂੰ ਕੱਪੜਾ ਅਤੇ ਕੱਪੜਾ ਨਿਰਯਾਤਕ ਦੇਖੋ ਅਤੇ ਇੰਤਜ਼ਾਰ ਕਰੋ ਦੀ ਸਥਿਤੀ ਵਿੱਚ, ਯਾਨੀ ਕਿ ਉਹ ਤੁਰੰਤ ਕੋਈ ਵੱਡਾ ਕਦਮ ਨਹੀਂ ਚੁੱਕ ਰਹੇ ਹਨ, ਪਰ ਪਹਿਲਾਂ ਇਹ ਦੇਖਣਾ ਚਾਹੁੰਦੇ ਹਨ ਕਿ ਭਵਿੱਖ ਵਿੱਚ ਸਥਿਤੀ ਕਿਵੇਂ ਬਦਲਦੀ ਹੈ, ਤਾਂ ਜੋ ਉਸ ਅਨੁਸਾਰ ਫੈਸਲਾ ਲਿਆ ਜਾ ਸਕੇ। ਅਮਰੀਕਾ ਨੂੰ 30% ਹੁੰਦਾ ਸੀ ਨਿਰਯਾਤ। ਭਾਰਤ ਅਤੇ ਬ੍ਰਿਟੇਨ ਵਿਚਕਾਰ ਮੁਫ਼ਤ ਵਪਾਰ ਸਮਝੌਤੇ ਦੇ ਦਸਤਖ਼ਤ ਹੋਣ ਤੋਂ ਬਾਅਦ ਤਿਰੂਪੁਰ ਦੀ ਇਹ ਕੰਪਨੀ ਹੁਣ ਬ੍ਰਿਟਿਸ਼ ਬਾਜ਼ਾਰ ਤੋਂ ਚੰਗੇ ਕਾਰੋਬਾਰ ਦੀ ਉਮੀਦ ਕਰ ਰਹੀ ਹੈ। ਤਿਰੂਪੁਰ ਨੂੰ ਦੇਸ਼ ਦਾ ਕਿਟਵੇਅਰ ਹੱਬ ਵੀ ਕਿਹਾ ਜਾਂਦਾ ਹੈ। ਉਦਯੋਗ ਦੇ ਪ੍ਰਤੀਨਿਧੀਆਂ ਨੇ ਕਿਹਾ ਹੈ ਕਿ ਅਮਰੀਕੀ ਬਾਜ਼ਾਰ ਨੂੰ ਕੱਪੜੇ ਦਾ ਨਿਰਯਾਤ ਲਗਭਗ 12,000 ਕਰੋੜ ਰੁਪਏ ਸਾਲਾਨਾ ਹੁੰਦਾ ਹੈ, ਜੋ ਕਿ ਤਿਰੂਪੁਰ ਤੇ ਆਸ-ਪਾਸ ਦੇ ਖੇਤਰਾਂ ਤੋਂ ਕੁੱਲ 45 ਕਰੋੜ ਰੁਪਏ ਦੇ ਸਾਲਾਨਾ ਨਿਰਯਾਤ ਦਾ ਲਗਭਗ 30% ਹੈ। ਤਿਰੂਪੁਰ ਐਕਸਪੋਰਟਰਸ ਐਸੋਸੀਏਸ਼ਨ ਦੇ ਪ੍ਰਧਾਨ ਕੇ.ਐਮ. ਸੁਬਰਾਮਨੀਅਮ ਨੇ ਪੀਟੀਆਈ ਨੂੰ ਦੱਸਿਆ ਹੈ ਕਿ ਤਿਰੂਪੁਰ ਖੇਤਰ ਦੇ ਕੁੱਲ ਨਿਰਯਾਤ ਲਗਭਗ 45 ਕਰੋੜ ਰੁਪਏ ਦਾ, ਜਿਸ ਵਿੱਚ 30% ਅਮਰੀਕੀ ਬਾਜ਼ਾਰ ਵਿੱਚ ਜਾਂਦਾ ਹੈ। ਧੰਨਵਾਦ।